ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Punjab Haryana High Court ਦੀ ਆਨਸਰ ਕੀ ਬਾਰੇ। ਠੀਕ ਹੈ ਜੀ। ਇੱਕ ਤਾਂ ਆਪਾਂ ਇਹ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਨਸਰ ਕੀ ਬਾਰੇ, ਠੀਕ ਹੈ ਜੀ। ਇੱਕ ਆਪਾਂ ਗੱਲ ਕਰਾਂਗੇ ਰਾਜੇ ਇਹਦੀ ਮੈਰਿਟ ਬਾਰੇ, ਠੀਕ ਹੈ ਜੀ। ਇੱਕ ਆਪਾਂ ਇਹਦੀ ਗੱਲ ਕਰਾਂਗੇ ਰਾਜੇ ਇਹਦੇ ਵਿੱਚ ਮੈਰਿਟ ਦੇ ਨਾਲ ਨਾਲ ਕਿੰਨੇ ਕੁ ਬੱਚੇ ਰਾਜੇ ਜਿਨ੍ਹਾਂ ਨੇ ਪੇਪਰ ਦਿੱਤਾ ਗਾ ਤੇ ਕਿਹੜੇ ਬੱਚੇ ਉਹ ਆ ਜਿਨ੍ਹਾਂ ਨੇ ਪੇਪਰ ਨਹੀਂ ਦਿੱਤਾ। ਠੀਕ ਹੈ ਜੀ। ਸਾਰੇ ਗੱਲਾਂ ਇਹਦੇ ਵਿੱਚ ਆਪਾਂ ਡਿਸਕਸ਼ਨ ਕਰਾਂਗੇ ਵੀਡੀਓ ਦੇ ਵਿੱਚ ਤੇ ਸਾਰੇ ਬੱਚਿਆਂ ਨੇ ਵੀਡੀਓ ਨੂੰ ਧਿਆਨ ਨਾਲ ਸੁਣਨਾ, ਕਿਸੇ ਵੀ ਬੱਚੇ ਨੇ ਵੀਡੀਓ ਸਕਿੱਪ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਸਾਰੀਆਂ ਚੀਜ਼ਾਂ ਆਪਾਂ ਪੂਰੇ ਵਧੀਆ ਤਰੀਕੇ ਨਾਲ ਚਰਚਾ ਕਰਾਂਗੇ ਇਹਦੇ ਤੇ। ਪਹਿਲੀ ਗੱਲ ਤਾਂ ਰਾਜੇ, ਹੁਣ ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਡਾਊਟ ਹੈ ਉਹ ਹੈਗਾ ਆਨਸਰ ਕੀ ਨੂੰ ਲੈ ਕੇ। ਠੀਕ ਹੈ ਜੀ। ਆਨਸਰ ਕੀ ਨੂੰ ਲੈ ਕੇ ਤੁਹਾਨੂੰ ਪਤਾ ਕਿ ਜਿਹੜਾ ਵੀ ਇਹ ਐਗਜ਼ਾਮ ਲਿੱਤਾ ਗਿਆ ਹੈਗਾ ਰਾਜੇ, ਇਹ ਐਗਜ਼ਾਮ ਕੰਡਕਟ ਕਰਵਾਇਆ ਗਿਆ TCS ਵੱਲੋਂ। ਜਿਹੜੀ TCS ਸੰਸਥਾ ਰਾਜੇ, ਜਿਹੜੇ ਪੰਜਾਬ ਜਾਂ ਇੰਡੀਆ ਦੇ ਵੱਡੇ ਵੱਡੇ ਐਗਜ਼ਾਮ ਆ, ਜਿਵੇਂ ਕਿ ਰੇਲਵੇ ਹੋ ਗਿਆ, SSC ਹੋ ਗਿਆ, ਬੈਂਕਿੰਗ ਹੋ ਗਿਆ, ਜਿੰਨੇ ਵੀ ਵੱਡੇ ਵੱਡੇ ਐਗਜ਼ਾਮ ਹੈ, ਪੰਜਾਬ ਪੁਲਿਸ ਭਰਤੀ ਹੋ ਗਈ, ਸਾਰਾ TCS conduct ਕਰਵਾਉਂਦਾ ਗਾ। ਠੀਕ ਹੈ ਜੀ। ਤੇ Punjab and Haryana High Court, ਠੀਕ ਹੈ ਜੀ, ਇਹਦਾ ਵੀ ਜਿਹੜਾ ਰਾਜੇ ਇਹਦਾ ਪੇਪਰ ਕੰਡਕਟ ਕਰਵਾਇਆ ਗਾ, ਇਹ ਵੀ ਕਰਵਾਇਆ ਆਪਣੇ TCS ਨੇ। ਠੀਕ ਹੈ ਜੀ। ਹੁਣ ਤੁਹਾਨੂੰ ਪਤਾ ਹੋਣਾ ਰਾਜੇ, ਜਿਹੜਾ ਪੇਪਰ ਚੱਲਿਆ ਆਪਣਾ, ਇਹ ਚੱਲਿਆ 11 ਤੋਂ ਲੈ ਕੇ 22 ਤਰੀਕ ਤੱਕ। ਠੀਕ ਹੈ ਜੀ। ਟੋਟਲ ਇਹ 12 ਡੇਜ਼ ਤੱਕ ਪੇਪਰ ਚੱਲਿਆ ਜੀ। ਠੀਕ ਹੈ ਜੀ। 12 ਡੇਜ਼ ਤੱਕ ਇਹ ਪੇਪਰ ਚੱਲਿਆ ਗਾ। ਠੀਕ ਹੈ ਜੀ। ਤੇ ਲੰਬਾ ਸਮਾਂ ਇਹ ਰਾਜੇ ਪੇਪਰ ਚੱਲਿਆ ਗਾ। ਤਾਂ ਰਾਜੇ ਦੇਖੋ, ਤਿੰਨ ਸ਼ਿਫਟਾਂ ਹੁੰਦੀਆਂ ਸੀ। ਇੱਕ ਸ਼ਿਫਟ ਦਾ ਹੁੰਦੀ ਸੀ ਸਵੇਰ 7 ਵਾਲੀ, ਇਸ ਤੋਂ ਬਾਅਦ ਅਗਲੀ ਸ਼ਿਫਟ ਹੁੰਦੀ ਸੀ 11 ਵਾਲੀ, ਇਸ ਤੋਂ ਬਾਅਦ ਤੀਸਰੀ ਸ਼ਿਫਟ ਹੁੰਦੀ ਸੀ 3 ਵਾਲੀ। ਠੀਕ ਹੈ ਜੀ। ਪੇਪਰ ਜਿਹੜਾ ਲਗਭਗ ਜਿੱਥੋਂ ਤੱਕ ਮੈਂ ਸੋਚਿਆ ਜਾਂ ਮੈਂ ਪੁੱਛਿਆ ਗਾ ਕਿ ਪੇਪਰ ਸੀ ਰਾਜੇ ਜਿਹੜਾ, ਇੱਕ ਤਾਂ ਹੋ ਰਿਹਾ ਆਪਣੇ ਅੰਮ੍ਰਿਤਸਰ ਸੈਂਟਰ ਬਣਾਇਆ ਗਿਆ ਸੀਗਾ, ਇੱਕ ਭੁੱਚੋ ਮੰਡੀ ਸੈਂਟਰ ਬਣਾਇਆ ਗਿਆ ਸੀਗਾ ਜੀ ਇਹਦਾ। ਠੀਕ ਹੈ ਜੀ। ਇੱਕ ਫਗਵਾੜਾ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਕੋਲੇ, ਠੀਕ ਹੈ ਜੀ, ਉੱਥੇ, ਤੇ ਇੱਕ ਬਣਾਇਆ ਗਿਆ ਸੀ ਰਾਜੇ ਆਪਣਾ ਅੰਬਾਲਾ। ਠੀਕ ਹੈ ਜੀ। ਚਾਰ ਕੁ ਥਾਵਾਂ ਤੇ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਸੈਂਟਰ ਸੀਗੇ। ਠੀਕ ਹੈ ਜੀ। ਚਲੋ ਆਪਾਂ ਪੰਜ ਥਾਵਾਂ ਤੇ ਮੰਨ ਕੇ ਚਲੋ, ਕਈ ਵਾਰ ਇੱਕ ਅੱਧਾ ਸਕਿੱਪ ਹੋ ਜਾਂਦਾ, ਨਹੀਂ ਪਤਾ ਲੱਗਦਾ ਆਪਾਂ ਨੂੰ। ਠੀਕ ਹੈ। ਤਾਂ ਪਹਿਲੀ ਸ਼ਿਫਟ ਦੇ ਵਿੱਚ ਰਾਜੇ ਜਿਹੜੇ ਬੱਚੇ ਹੁੰਦੇ ਸੀਗੇ, ਠੀਕ ਹੈ ਜੀ, ਕਹਿਣ ਦਾ ਮਤਲਬ ਕਿ 100% ਜੇ ਬੱਚੇ ਨੇ ਫਾਰਮ ਭਰਿਆ ਰਾਜੇ, ਠੀਕ ਹੈ ਜੀ, ਉਹਦੇ ਵਿੱਚੋਂ ਪੇਪਰ ਦੇਣ ਸਿਰਫ ਤੇ ਸਿਰਫ 60% ਬੱਚੇ ਹੀ ਪਹੁੰਚੇ ਆ। ਠੀਕ ਹੈ ਜੀ। 60% ਬੱਚੇ ਪਹੁੰਚੇ ਆ। ਤਾਂ ਇਹਨਾਂ ਦੇ 60% ਦੇ ਵਿੱਚੋਂ ਰਾਜੇ ਜਿਹੜੇ ਬੱਚੇ ਪਹੁੰਚੇ ਹੈਗੇ, ਠੀਕ ਹੈ ਜੀ, ਤਾਂ ਉਸ ਆਧਾਰ ਤੇ ਆਪਾਂ ਇਹ ਸਾਰਾ ਐਨਾਲਾਈਸਿਸ ਕਰਾਂਗੇ। ਠੀਕ ਹੈ ਜੀ। ਜਿਹੜੀ ਰਾਜੇ ਪਹਿਲੀ ਸ਼ਿਫਟ ਹੁੰਦੀ ਸੀ ਤੇ ਆਹ ਤਿੰਨ ਵਾਲੀ ਸ਼ਿਫਟ ਹੁੰਦੀ ਸੀਗੀ, ਇਹਦੇ ਵਿੱਚ ਬੱਚੇ ਬਹੁਤ ਘੱਟ ਮਿਲਦੇ ਸੀਗੇ।
ਅਤੇ ਇੱਕ ਜਿਹੜੀ ਕਿਸੇ ਦਿਨ ਜਿਹੜੀ ਸ਼ਿਫਟ ਹੋਈ ਸੀਗੀ 7 ਤਰੀਕ ਵਾਲੀ, ਕਹਿੰਦੇ ਇੱਕ ਸ਼ਿਫਟ ਦੇ ਵਿੱਚ ਤਾਂ ਸਾਰੇ ਟੋਟਲ 70 ਬੱਚੇ ਆਏ ਸੀਗੇ ਸਾਰੀ ਸ਼ਿਫਟ ਦੇ ਵਿੱਚ। ਅਤੇ ਸ਼ਾਮ ਵਾਲੀ ਦੇ ਵਿੱਚ ਵੀ ਰਾਜੇ ਬਹੁਤ ਘੱਟ ਬੱਚੇ ਹੁੰਦੇ ਸੀਗੇ। ਕਹਿਣ ਦਾ ਮਤਲਬ ਕਿ ਜੇ ਇੱਕ ਜਗ੍ਹਾ 'ਤੇ ਕਿਤੇ 1000 ਬੱਚੇ ਦੀ ਸੀਟ ਹੈਗੀ ਤਾਂ ਉੱਥੇ ਸਿਰਫ 400 ਬੱਚਾ ਹੀ ਪਹੁੰਚਦਾ ਸੀਗਾ, ਠੀਕ ਹੈ। ਜ਼ਿਆਦਾ ਬੱਚੇ ਜਿਹੜੇ ਹੁੰਦੇ ਸੀ ਉਹ 11 ਵਾਲੀ ਸ਼ਿਫਟ ਦੇ ਵਿੱਚ ਹੁੰਦੇ ਸੀਗੇ। ਓਕੇ, ਤਾਂ ਇਹ ਚੀਜ਼ਾਂ ਨਾਲ ਤੁਹਾਡੇ ਵਾਸਤੇ ਮੈਂ ਇਹ ਚੀਜ਼ਾਂ ਦੱਸਣ ਆਇਆ। ਅਤੇ ਹੁਣ ਆਪਾਂ ਗੱਲ ਕਰਨ ਲੱਗੇ ਹਾਂ ਰਾਜੇ ਇਹਦੀ ਮੈਰਿਟ ਬਾਰੇ। ਬੱਚੇ ਤੁਹਾਨੂੰ ਦੱਸਤਾ ਕਿ ਸਾਰਾ ਇਹਦੇ 'ਚ ਪੇਪਰ ਦੇਣ ਵਾਲਾ 70,000 ਬੱਚਾ ਸੀਗਾ, 60 ਤੋਂ 70,000 ਬੱਚਾ ਸੀਗਾ ਪੇਪਰ ਦੇਣ ਵਾਲਾ, ਠੀਕ ਹੈ ਜੀ। ਅਤੇ ਹੁਣ ਜਿਹੜੀ ਮੇਨ ਗੱਲ ਕਰਦੇ ਹਾਂ ਮੈਰਿਟ ਦੀ, ਤੁਹਾਨੂੰ ਪਤਾ ਕਿ 50 ਪ੍ਰਸ਼ਨ ਆਉਂਦੇ ਸੀਗੇ ਰਾਜੇ ਦੇ ਵਿੱਚ, ਠੀਕ ਹੈ ਜੀ, 50 ਪ੍ਰਸ਼ਨ ਆਉਂਦੇ ਸੀਗੇ। ਤਾਂ ਜਿਹੜੇ ਬੱਚੇ ਦਾ ਰਾਜੇ ਮੈਥ ਸਹੀ ਹੈ ਬਿਲਕੁਲ, ਜਿਹੜੇ ਬੱਚੇ ਨੂੰ ਮੈਥ ਪੂਰਾ ਵਧੀਆ ਆਉਂਦਾ ਹੈਗਾ, ਤਾਂ ਹਰੇਕ ਬੱਚਾ 9 ਪ੍ਰਸ਼ਨ ਬਿਲਕੁਲ ਸਹੀ ਕਰਕੇ ਆਇਆ ਹੈਗਾ, ਠੀਕ ਹੈ ਜੀ, 18। ਤਾਂ ਬਾਕੀ ਰਾਜੇ ਜਿਹੜਾ ਬਾਕੀ ਸਿਲੇਬਸ ਹੈਗਾ, ਠੀਕ ਹੈ ਜੀ, 100 ਦੇ ਵਿੱਚੋਂ ਜੋ 18 ਨੰਬਰ ਘਟਾ ਤੇ ਆਪਾਂ, ਠੀਕ ਹੈ ਜੀ, ਮਗਰ ਕਿੰਨੇ ਰਹਿ ਗਏ ਜੀ ਆਪਣੇ ਕੋਲੇ? 82 ਨੰਬਰ, ਠੀਕ ਹੈ ਜੀ। ਹੁਣ 82 ਨੰਬਰਾਂ ਦੇ ਵਿੱਚੋਂ ਜਿਹੜਾ ਬੱਚਾ ਪੂਰਾ ਪੜ੍ਹਿਆ ਲਿਖਿਆ ਰਾਜੇ, ਮੇਰੇ ਕੋਲ ਉਹ ਬੱਚਿਆਂ ਦੀਆਂ ਕਾਲਸ ਵੀ ਆਈਆਂ ਨੇ ਜਿਹੜੇ ਬੱਚਿਆਂ ਦਾ ਪੰਜਾਬ ਪੁਲਿਸ ਦੇ ਵਿੱਚੋਂ 80 80 85 85 ਨੰਬਰ ਲੈ ਕੇ ਗਏ ਹੋਏ ਆ ਜਿਹੜੇ ਬੱਚੇ ਪੰਜਾਬ ਪੁਲਿਸ ਦੇ ਵਿੱਚੋਂ, ਠੀਕ ਹੈ ਜੀ, ਉਹ ਬੱਚਿਆਂ ਦੀ ਵੀ ਕਾਲ ਆਈ ਹੈ। ਉਹ ਬੱਚੇ ਕਹਿੰਦੇ ਜੀ ਸਾਨੂੰ ਲਗਭਗ ਹਰੇਕ ਬੱਚੇ ਨੂੰ 25 ਤੋਂ 26 ਪ੍ਰਸ਼ਨ ਹੀ ਸੀ ਜਿਹੜੇ ਬਿਲਕੁਲ ਸਹੀ ਆਉਂਦੇ ਸੀਗੇ। ਲਗਭਗ ਮੇਰੇ ਜਿੰਨਿਆਂ ਬੱਚਿਆਂ ਨਾਲ ਵੀ ਗੱਲ ਹੋਈ ਹੈ ਜਿਹਨੇ ਇਹੀ ਕਿਹਾ, ਵਿਦ ਮੈਥ ਇਨਕਲੂਡ ਕਰਕੇ 25 ਤੋਂ 26 ਨੰਬਰ ਦੀ ਸਾਨੂੰ ਪੂਰਾ ਵਧੀਆ ਪੇਪਰ ਆਉਂਦਾ ਸੀ। ਕੋਈ ਬੱਚਾ ਹੋਊਗਾ ਰਾਜੇ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਆਪਾਂ ਮੰਨ ਲਈਏ ਜਿਹਨੂੰ ਬਿਲਕੁਲ 30 ਸਹੀ ਆਉਂਦੇ ਸੀਗੇ, ਕਿਉਂਕਿ ਪੇਪਰ ਦੇ ਵਿੱਚ ਰਾਜੇ ਜਦੋਂ ਆਪਾਂ ਬਹਿੰਦੇ ਹੁੰਦੇ ਹਾਂ ਉਦੋਂ ਆਪਾਂ ਭਾਵੇਂ ਗਲਤ ਸਵਾਲ 'ਤੇ ਟਿੱਕ ਲਾ ਕੇ ਆਈਏ, ਆਪਾਂ ਨੂੰ ਐਂ ਲੱਗਦਾ ਹੁੰਦਾ ਉਹ ਵੀ ਸਹੀ ਆ ਆਪਣਾ, ਪਰ ਜਦੋਂ ਆਨਸਰ ਕੀ ਆਉਂਦੀ ਆ ਉਦੋਂ ਆਪਾਂ ਨੂੰ ਪਤਾ ਲੱਗਦਾ ਕਿ ਯਾਰ ਹਾਂ ਇਹ ਤਾਂ ਕੁਛ ਹੋਇਆ ਨਹੀਂ ਆਪਾਂ ਤੋਂ, ਤਾਂ ਗਲਤ ਹੋ ਗਿਆ, ਧਮਕਾ ਹੋ ਗਿਆ। ਕਹਿਣ ਦਾ ਮਤਲਬ ਰਾਜੇ ਇਹਦੀ ਮੈਰਿਟ ਜਿਵੇਂ ਵਿੱਚ ਬੱਚੇ ਆਖੀ 90 ਪਲੱਸ ਮੈਰਿਟ ਜਾਊਗੀ, 85 ਪਲੱਸ ਮੈਰਿਟ ਜਾਊਗੀ, ਇੰਨੀ ਰਾਜੇ ਦੀ ਮੈਰਿਟ ਨਹੀਂ ਜਾਊਗੀ, ਠੀਕ ਹੈ ਜੀ। ਇਹਦੀ ਮੈਰਿਟ ਲਗਭਗ ਜਿੱਥੋਂ ਤੱਕ ਅਸੀਂ ਸਰਵੇ ਕੀਤਾ ਰਾਜੇ, ਠੀਕ ਹੈ ਜੀ, 70 ਤੋਂ 76 ਇਹਦੇ ਵਿੱਚ ਵਿੱਚ ਜਨਰਲ ਦੀ ਮੈਰਿਟ ਰਹੂਗੀ ਰਾਜੇ, ਠੀਕ ਹੈ ਜੀ। ਕਿਉਂਕਿ ਰਾਜੇ ਇਹਦੇ ਵਿੱਚ ਜਿਹੜੇ ਵੱਧ ਪੜ੍ਹੇ ਲਿਖੇ ਬੱਚੇ ਸੀ ਨਾ, ਉਹਨਾਂ ਨੇ ਅਪਲਾਈ ਨਹੀਂ ਕੀਤਾ, ਕਿਉਂਕਿ ਇੱਕ ਵਾਰੀ ਜੇਕਰ ਤੁਸੀਂ ਜੋਬ ਜੁਆਇਨ ਕਰ ਲਈ ਰਾਜੇ, ਮੁੜ ਕੇ ਤੁਸੀਂ ਛੱਡ ਨਹੀਂ ਸਕਦੇ ਇਹਨੂੰ। ਜੇ ਛੱਡੋਗੇ ਤੁਹਾਡੀ ਵੈਰੀਫਿਕੇਸ਼ਨ ਹੋਣੀ ਹੈ, ਇਹਨੂੰ ਕੁਛ ਊਂ ਹੀ ਨਾ ਸਮਝ ਲਓ, ਹਾਈ ਕੋਰਟ ਆ ਉਹ, ਠੀਕ ਹੈ, ਰੂਲਾਂ ਨੂੰ ਲੈ ਕੇ ਕੋਈ ਉਹਨਾਂ ਦੀ ਕੰਪਰੋਮਾਈਜ਼ ਨਹੀਂ ਹੁੰਦਾ। ਮੈਂ ਤਾਂ ਹੁਣ ਵੀ ਕਹਿਣਾ ਗਾ ਕਿ ਜੇ ਕਿਸੇ ਬੱਚੇ ਕੋਲੇ ਉਧਰ ਜ਼ਿਆਦਾ ਕੁਆਲੀਫਿਕੇਸ਼ਨ ਹੈਗੀ ਹੈ, ਪੇਪਰ ਦੇਣ ਉਹ ਚਲਾ ਗਿਆ, ਠੀਕ ਹੈ, ਪਾਸ ਹੋ ਗਿਆ ਤਾਂ ਫਿਜ਼ੀਕਲ ਨਾ ਦੇਣ ਜਾਇਓ ਆਪਦਾ, ਠੀਕ ਹੈ। ਪਰ ਜੇ ਤੁਸੀਂ ਫਿਜ਼ੀਕਲ ਦੇਣ ਜਾਂਦੇ ਹੋ ਤਾਂ ਰਾਜੇ ਫਿਰ ਜੋਬ ਛੱਡਣ ਦੀ ਗਲਤੀ ਨਾ ਕਰ ਬੈਠਿਓ। ਨਾਲ ਤਾਂ ਤੁਸੀਂ ਇੱਕ ਬੰਦੇ ਦੀ ਪੋਸਟ ਖਰਾਬ ਕਰੋਗੇ, ਨਾਲੇ ਆਪ ਦਾ ਨੁਕਸਾਨ ਕਰਾਉਂਗੇ ਅਤੇ ਕਾਫੀ ਚੀਜ਼ਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ ਹੈਗਾ। ਹੁਣ ਇਹਦੇ ਵਿੱਚੋਂ ਰਾਜੇ ਕਈ ਕਿੰਨੇ ਬੱਚੇ ਤਾਂ ਉਹੀ ਸੀ ਜਿਹੜੇ ਆਲਰੇਡੀ ਪੰਜਾਬ ਪੁਲਿਸ ਦੇ ਵਿੱਚ ਸਿਲੈਕਟ ਨੇ, ਜਾਂ ਹਰਿਆਣੇ ਦੇ ਬੱਚੇ ਵੀ ਬਹੁਤ, ਹਰਿਆਣੇ 'ਚ ਨਾ ਇਸ ਤੋਂ ਬਾਅਦ ਬਹੁਤ ਭਰਤੀਆਂ ਹੋਈਆਂ ਜਿਹਦੇ 'ਚ ਬਹੁਤ ਬੱਚੇ ਜਿਨ੍ਹਾਂ ਨੇ 'ਚ ਅਪਲਾਈ ਕੀਤਾ ਹੋਇਆ ਸੀ ਸਿਲੈਕਟਡ ਹੋ ਚੁੱਕੇ ਆ, ਠੀਕ ਹੈ। ਤਾਂ ਜਨਰਲ ਦੀ ਮੈਰਿਟ ਦਾ ਜਿਹੜਾ ਆਪਾਂ ਅੰਦਾਜ਼ਾ ਲਾਇਆ ਉਹ ਇੱਥੋਂ ਤੱਕ ਜਾਣੀ ਹੈ, ਕਿਉਂਕਿ ਫਿਜ਼ੀਕਲ ਟਰਾਇਲ ਵੀ ਹੈ, 20 ਦੇ ਵਿੱਚੋਂ 18 18 ਬੱਚੇ ਦਾ ਟਰਾਇਲ ਕੱਢਣਗੇ ਕੱਢਣਗੇ, ਕੋਈ ਟਰਾਇਲ ਕੋਈ ਬਾਹਲੇ ਔਖੇ ਨਹੀਂ ਹੈਗੇ, ਸੌਖੀ ਹੈ। ਤਾਂ ਇੱਥੋਂ ਤੱਕ ਰਾਜੇ ਆਪਾਂ ਲਾਇਆ ਗਾ, ਕਹਿਣਾ ਮਤਲਬ ਕਿ ਕੋਈ ਬੱਚਾ ਰਾਜੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਮੈਰਿਟ ਮੰਨ ਕੇ ਚੱਲੇ ਹਾਂ, ਮੈਂ ਤਾਂ ਮੰਨ ਕੇ ਚੱਲਾਂਗੇ ਜੇ 35 ਨੰਬਰ ਵੀ ਕਿਸੇ ਬੱਚੇ ਦੇ ਸਹੀ ਆਉਂਦੇ ਆ, 35 ਤੋਂ 38 ਨੰਬਰਾਂ ਦਾ ਕੋਈ ਸਹੀ ਕਰਕੇ ਫਿਰ ਉਹਦੇ ਇੰਨੇ ਨੰਬਰ ਬਣਦੇ ਆ, ਠੀਕ ਹੈ। ਪਰ ਹਰੇਕ ਬੱਚੇ ਨੂੰ ਜਿੰਨਾਂ ਨਾਲ ਵੀ ਮੇਰੀ ਗੱਲ ਹੋਈ ਹੈ, ਚਾਹੇ ਕੋਈ ਬੱਚਾ ਜਿੰਨਾ ਮਰਜ਼ੀ ਹੁਸ਼ਿਆਰ ਸੀ, ਉਹਨੂੰ 25 ਤੋਂ 30 ਤੋਂ ਜ਼ਿਆਦਾ ਪ੍ਰਸ਼ਨ ਆਉਂਦੇ ਨਹੀਂ ਸੀਗੇ, ਕਿਉਂਕਿ ਲੇਵਲ ਇੰਨਾ ਜ਼ਿਆਦਾ ਹਾਈ ਸੀਗਾ, ਕੋਈ ਬੰਦਾ ਦੇਖ ਕੇ ਅੰਦਾਜ਼ਾ ਨਹੀਂ ਲਾ ਸਕਦਾ ਕਿ ਇਹ ਇੱਕ ਪੀਐਨ ਦੇ ਪੇਪਰ ਦਾ ਲੇਵਲ ਹੈ, ਪੀਐਨ ਦੇ ਪੇਪਰ ਦਾ ਲੇਵਲ ਹੈ। ਮੈਂ ਕਹਿੰਦਾ ਕਿ ਇੰਨਾ ਐਸਐਸਸੀ ਵੀ ਇਹ ਲੇਵਲ ਨਹੀਂ ਰੱਖਦੀ ਜਿਹੜਾ ਇਹਨਾਂ ਨੇ ਰੱਖਿਆ ਹੋਇਆ ਸੀਗਾ, ਠੀਕ ਹੈ ਜੀ। ਤਾਂ ਉਹਦਾ ਕਾਰਨ ਇਹੀ, ਤਾਂ ਹੀ ਤਾਂ ਰਾਜੇ ਨੇ ਨੈਗੇਟਿਵ ਮਾਰਕਿੰਗ ਨਹੀਂ ਰੱਖੀ। ਨੈਗੇਟਿਵ ਮਾਰਕਿੰਗ ਨਾ ਰੱਖਣ ਦਾ ਕਾਰਨ ਇਹੀ ਸੀਗਾ ਕਿ ਹਰੇਕ ਬੱਚੇ ਨੂੰ ਪਤਾ ਸੀ ਕਿ ਹਰੇਕ ਬੱਚੇ ਦੀ ਜਿਹੜੀ ਐਵਰੇਜ ਉਹ 30 ਕੁ ਤੱਕ ਰਹਿਣੀ ਹੈ। ਜੇ ਹੁਣ ਬੱਚਾ 20 ਦੇ ਤੁੱਕੇ ਲਾ ਕੇ ਆਉਂਦਾ ਗਾ, ਉਹਦੇ ਨੰਬਰ ਕੱਟੇ ਗਏ ਤਾਂ 25 25 20 20 ਨੰਬਰਾਂ 'ਤੇ ਕੀ ਮੈਰਿਟ ਕਿਸੇ ਦੀ ਉਹ ਕਰਨਗੇ, ਸਿਲੈਕਸ਼ਨ ਕਰਵਾਉਣਗੇ ਇਹ, ਠੀਕ ਹੈ। ਤਾਂ ਕਰਕੇ ਉਹ ਇਹ ਚੀਜ਼ ਨੂੰ ਉਹ ਕੀਤਾ ਇਹਨਾਂ ਨੇ, ਇਗਨੋਰ ਕੀਤਾ, ਤਾਂ ਕਰਕੇ ਇਹਨਾਂ ਨੇ ਨੈਗੇਟਿਵ ਮਾਰਕਿੰਗ ਤਾਂ ਨਹੀਂ ਰੱਖੀ ਸੀਗੀ ਕਿ ਪੇਪਰ ਨੇ ਟੱਫ ਆਉਣਾ ਸੀ, ਇੱਥੋਂ ਚੀਜ਼ ਦਾ ਪਹਿਲਾਂ ਅੰਦਾਜ਼ਾ ਲਾ ਲਿਆ ਕਰੋ, ਠੀਕ ਹੈ ਜੀ। ਹੁਣ ਗੱਲ ਹੈਗੀ ਆਨਸਰ ਕੀ ਦੀ। ਜਿਹੜੀ TCS ਆ ਰਾਜੇ, ਜਦੋਂ ਇਹਨਾਂ ਦਾ ਕੋਈ ਵੀ ਐਗਜ਼ਾਮ ਹੁੰਦਾ ਗਾ, ਇਹ 24 ਤੋਂ 48 ਘੰਟੇ ਦੇ ਵਿੱਚ ਵਿੱਚ ਜਿਹੜੀ ਆਪਣੀ ਆਨਸਰ ਕੀ ਹੈ ਇਹ ਵੈਬਸਾਈਟ 'ਤੇ ਅਪਡੇਟ ਕਰ ਦਿੰਦਾ। ਅੱਜ ਤੱਕ ਕਦੇ ਨਹੀਂ ਹੋਇਆ ਕਿ ਇਹਨਾਂ ਨੇ ਇਦੋਂ ਲੇਟ ਕਰਤੀ, ਠੀਕ ਹੈ ਜੀ। ਇਹਦਾ ਪੇਪਰ ਦੇਣ ਵਾਲੇ ਬੱਚੇ ਥੋੜ੍ਹੇ ਆ, ਪੰਜਾਬ ਪੁਲਿਸ ਦੇ ਵਿੱਚ 4.5 4 ਲੱਖ ਵੀ ਉਹਦੇ 'ਚ ਕਰੋੜਾਂ ਬੱਚੇ ਹੁੰਦੇ, 1.10 ਕਰੋੜ, 1.5 ਕਰੋੜ ਹੁੰਦੇ ਰੇਲਵੇ ਵਿੱਚ, ਉਹਨਾਂ ਦੀ ਆਨਸਰ ਕੀ ਵੀ 24 ਤੋਂ 48 ਘੰਟੇ ਦੇ ਵਿੱਚ ਅਪਡੇਟ ਕਰ ਦਿੰਦੇ ਆ। ਤਾਂ ਰਾਜੇ ਅੱਜ ਜਾਂ ਕੱਲ੍ਹ, ਠੀਕ ਹੈ, ਕਿਉਂਕਿ ਕੱਲ੍ਹ ਤੁਹਾਡਾ ਸ਼ਾਮ ਨੂੰ ਪੇਪਰ ਹੋ ਕੇ ਹਟਿਆ ਗਾ, ਠੀਕ ਹੈ ਜੀ। 24 ਤੋਂ 48 ਘੰਟੇ ਦੇ ਵਿੱਚ ਇਹਨਾਂ ਨੇ ਕਰਨੀ ਹੁੰਦੀ ਹੈ। ਹਜੇ ਅੱਜ ਤਾਂ 24 ਘੰਟੇ ਵੀ ਨਹੀਂ ਹੋਏ ਹਾਲੇ ਤੱਕ ਪੇਪਰਾਂ ਦੀ ਸ਼ਿਫਟਾਂ ਖਤਮ ਹੋਇਆਂ ਨੂੰ। ਸ਼ਾਮ ਨੂੰ 6-7 ਵਜੇ ਤੋਂ ਪੇਪਰ ਖਤਮ ਹੋਏ 24 ਘੰਟੇ ਹੋਣਗੇ, ਠੀਕ ਹੈ ਜੀ। ਤਾਂ ਸ਼ਾਮ ਨੂੰ ਇਹ 7-8 ਵਜੇ ਤੋਂ ਬਾਅਦ ਅੱਜ, ਕੱਲ੍ਹ, ਪਰਸੋਂ, ਠੀਕ ਹੈ, ਦੋ ਆਹ ਅੱਜ ਦਾ ਦਿਨ ਤਾਂ ਤੁਸੀਂ ਗਿਣੋ ਨਾ, ਕਿਉਂਕਿ ਅੱਜ ਦਾ ਦਿਨ ਤਾਂ 24 ਘੰਟੇ ਨਹੀਂ ਹੋਣੇ ਹਜੇ, ਤੇ ਪਰਸੋਂ ਤੱਕ ਇਹ ਤੋਂ ਪਹਿਲਾਂ ਪਹਿਲਾਂ ਇਹਨਾਂ ਆਨਸਰ ਕੀ ਅਪਡੇਟ ਹੋ ਜੂਗੀ, ਇਹ ਤੋਂ ਪਹਿਲਾਂ ਪਹਿਲਾਂ ਹੋ ਜੂਗੀ, ਇਹ ਤੁਹਾਨੂੰ ਮੈਂ ਦੱਸ ਦਾਂਗਾ। ਅੱਜ ਕਿੰਨੀ ਤਰੀਕ ਹੈ? 23 ਤਰੀਕ ਹੈ ਅੱਜ, ਠੀਕ ਹੈ ਜੀ। 23, 24, 25, ਆਹ ਤਿੰਨ ਤਰੀਕਾਂ ਦੇ ਵਿੱਚ ਵਿੱਚ 100% ਕਹਿ ਰਿਹਾ ਤੁਹਾਨੂੰ ਮੈਂ, ਠੀਕ ਹੈ ਜੀ। ਪੁਰਾਣਾ ਰਿਕਾਰਡ ਦੇਖ ਕੇ ਤੁਹਾਡੀ ਆਨਸਰ ਕੀ ਅਪਡੇਟ ਹੋ ਜੂਗੀ। ਆਨਸਰ ਕੀ ਅਪਡੇਟ ਹੋਣ ਤੋਂ ਬਾਅਦ ਕਰੈਕਸ਼ਨ ਵਿੰਡੋ ਖੋਲ੍ਹਣਗੇ ਕਿ ਜੇਕਰ ਆਪਾਂ ਨੂੰ ਕਿਸੇ ਪ੍ਰਸ਼ਨ 'ਤੇ ਕੋਈ ਓਬਜੈਕਸ਼ਨ ਹੈਗੀ, ਠੀਕ ਹੈ ਜੀ, ਉਹ ਆਪਣਾ ਹੱਲ ਉਹ ਆਪਾਂ ਉਹਦੇ 'ਤੇ ਕੀ ਕਰ ਸਕਦੇ ਹੈਗੇ, ਆਪਦਾ ਪਾ ਸਕਦੇ ਹੈਗੇ ਓਬਜੈਕਸ਼ਨ, ਠੀਕ ਹੈ ਜੀ। ਉਹ ਓਬਜੈਕਸ਼ਨ ਆਨਸਰ ਖੋਲ੍ਹਣਗੇ ਇਹ। ਅਤੇ ਇਹ ਤੋਂ ਬਾਅਦ ਇਹ 'ਚ ਨੋਰਮਲਾਈਜੇਸ਼ਨ ਹੋਣੀ ਹੈ, ਠੀਕ ਹੈ ਜੀ। ਨੋਰਮਲਾਈਜੇਸ਼ਨ ਕਿਵੇਂ ਹੋਣੀ ਉਹਦੀ ਗੱਲ ਕਰ ਲਈਏ। ਤੁਹਾਡੇ ਤਿੰਨ ਫੈਕਟ ਸਾਂਝੇ ਕਰਨੇ ਸੀ। ਇੱਕ ਤਾਂ ਤੁਹਾਨੂੰ ਮੈਂ ਆਨਸਰ ਕੀ ਬਾਰੇ ਦੱਸਤਾ, ਇੱਕ ਤੁਹਾਨੂੰ ਮੈਂ ਦੱਸਦਾ ਕਿ ਕਿੰਨੇ ਬੱਚਿਆਂ ਨੇ ਪੇਪਰ ਦਿੱਤਾ ਹੈਗਾ, ਠੀਕ ਹੈ ਜੀ, ਕਿੰਨੇ ਬੱਚੇ ਪ੍ਰੈਜ਼ੀਡੈਂਟ ਰਹਿ ਰਹੇ ਆ, ਠੀਕ ਹੈ ਜੀ, ਕਿਹੜੀ ਸ਼ਿਫਟ ਦੇ ਵਿੱਚ ਕਿੰਨੇ ਬੱਚੇ ਜ਼ਿਆਦਾ ਸੀਗੇ, ਠੀਕ ਹੈ। ਅਤੇ ਹੁਣ ਜਿਹੜੀ ਸਭ ਤੋਂ ਮੇਨ ਗੱਲ ਕਰਨ ਜਾ ਰਹੇ ਹਾਂ, ਉਹ ਕਰਨ ਲੱਗੇ ਨੋਰਮਲਾਈਜੇਸ਼ਨ ਦੀ, ਠੀਕ ਹੈ ਜੀ। ਨੋਰਮਲਾਈਜੇਸ਼ਨ ਦੇ ਵਿੱਚ ਕੀ ਦੇਖਿਆ ਜਾਊਗਾ ਜੀ? ਨੋਰਮਲਾਈਜੇਸ਼ਨ ਦੇ ਵਿੱਚ ਦੇਖੀ ਜਾਊਗੀ ਐਕੂਰੇਸੀ। ਐਕੂਰੇਸੀ ਕੀ ਹੁੰਦੀ ਹੈ ਜੀ? ਐਕੂਰੇਸੀ ਹੁੰਦੀ ਹੈ ਰਾਜੇ ਸਫਾਈ, ਆਪਾਂ ਕਿੰਨੀ ਕੁ ਸਫਾਈ ਨਾਲ ਪੇਪਰ ਕਰਕੇ ਆਏ ਹਾਂ। ਹੁਣ ਮੰਨ ਲਓ 50 ਪ੍ਰਸ਼ਨ ਤੁਹਾਨੂੰ ਦਿੱਤੇ ਆ, ਉਹਦੇ 'ਚੋਂ 25 ਤੁਹਾਡੇ ਗਲਤ ਹੈ, 25 ਤੁਹਾਡੇ ਸਹੀ ਹੈ, ਤਾਂ ਇੱਥੋਂ ਕੀ ਅੰਦਾਜ਼ਾ ਲਾ ਸਕਦਾ ਮੈਂ? ਇੱਥੋਂ ਮੈਂ ਇਹ ਅੰਦਾਜ਼ਾ ਲਾ ਸਕਦਾ ਕਿ ਇਹ ਬੰਦਾ ਤੁੱਕੇ ਲਾ ਕੇ ਆਇਆ ਭਾਈ, 25 ਕਿਵੇਂ ਗਲਤ ਹੋ ਜਾਣਗੇ, ਠੀਕ ਹੈ। ਇੱਕ ਬੱਚੇ ਦੇ 30 ਸਹੀ ਹੈ, 20 ਗਲਤ ਹੈ, ਤਾਂ ਇਹਦਾ ਮਤਲਬ ਹੈ ਜੇ ਉਹ ਬੱਚੇ ਨੇ ਥੋੜ੍ਹੀ ਮੋਟੀ ਸਟੱਡੀ ਕੀਤੀ, ਇਹਦੇ ਘੱਟੋ ਘੱਟ ਕਹਿਣ ਦਾ ਮਤਲਬ ਕਿ 5 ਤੋਂ 7 ਨੰਬਰ ਵੱਧ ਜਾਣਗੇ। ਇੱਕ ਬੱਚੇ ਦੇ 35 ਸਹੀ ਹੈ, 15 ਗਲਤ ਹੈ, ਉਹਦੇ 7 ਤੋਂ 8 ਨੰਬਰ ਵੀ ਵੱਧ ਸਕਦੇ ਆ। ਇੱਕ ਬੱਚੇ ਦੇ 40 ਸਹੀ ਹੈ, 10 ਗਲਤ ਹੈ, ਇਹਦੇ 5 45 ਵੀ ਨੰਬਰ, 45 46 ਪ੍ਰਸ਼ਨਾਂ ਤੱਕ ਵੀ 5-6 ਨੰਬਰ ਵੀ ਇਹਨੂੰ ਪ੍ਰਸ਼ਨਾਂ ਦੇ ਹੋਰ ਮਿਲ ਸਕਦੇ ਆ। ਇਹ ਹੁੰਦੀ ਹੈ ਐਕੂਰੇਸੀ, ਇਹ ਚੀਜ਼ ਹੁੰਦੀ ਹੈ ਕਿ ਸਹੀ ਜ਼ਿਆਦਾ ਹੋਣ, ਗਲਤ ਘੱਟ ਹੋਣ। ਜਿੰਨੇ ਸਹੀ ਜ਼ਿਆਦਾ ਹੋਣਗੇ, ਜਿੰਨੇ ਗਲਤ ਘੱਟ ਹੋਣਗੇ, ਉਹਨਾਂ ਬੱਚਿਆਂ ਨੂੰ ਉਨੇ ਨੰਬਰ ਜ਼ਿਆਦਾ ਮਿਲਣਗੇ। ਇਹ ਹੁੰਦਾ ਐਕੂਰੇਸੀ ਵਾਲਾ ਫਾਰਮੂਲਾ, ਠੀਕ ਹੈ ਜੀ। ਤਾਂ ਇਹ ਸਿਸਟਮ ਆ ਰਾਜੇ। ਬਾਕੀ ਜਦੋਂ ਉਹਨਾਂ ਨੇ ਰਿਜ਼ਲਟ ਆਪਣੇ ਆਨਸਰ ਕੀ ਪਾਤੇ, ਆਨਸਰ ਕੀ ਤੋਂ ਹੀ ਆਪਾਂ ਸਰਵੇ ਕਰਵਾਵਾਂਗੇ, ਘੱਟੋ ਘੱਟ 1000 ਬੱਚਿਆਂ ਦੇ ਸਰਵੇ ਤੋਂ ਆਪਾਂ ਨੂੰ ਸਾਰਾ ਕਲੀਅਰ ਹੋ ਜਾਊਗਾ ਕਿ ਮੈਰਿਟ ਜਾਊਗੀ ਕਿੱਥੋਂ ਤੱਕ, ਪੱਕੀ ਫਾਈਨਲ ਹੋ ਜੂ ਫਿਰ ਆਪਾਂ ਨੂੰ। ਮੈਂ ਜਿੱਥੋਂ ਤੱਕ ਕਹੀ ਹੈ, ਇਹ ਆਪਣਾ ਅੰਦਾਜ਼ਾ ਬੱਚਿਆਂ ਨੂੰ ਫੋਨ ਕਰਕੇ ਪੁੱਛ ਕੇ ਸਾਰਾ ਕੁਝ ਕਰਕੇ ਉਵੇਂ ਬਣਾ ਕੇ ਦਿੱਤੀ ਹੈ ਮੈਰਿਟ। ਇਹ ਤੋਂ ਬਾਅਦ ਆਪਾਂ ਸਰਵੇ ਕਰਵਾਵਾਂਗੇ, ਪੋਲਿੰਗ ਕਰਵਾਵਾਂਗੇ, ਪੋਲਿੰਗ ਤੋਂ ਬਾਅਦ ਆਪਾਂ ਨੂੰ ਪਤਾ ਲੱਗ ਜੂਗੀ ਮੈਰਿਟ ਕਿੱਥੋਂ ਤੱਕ ਜਾਣੀ ਹੈ। ਪਰ ਜਿੱਥੋਂ ਤੱਕ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਬੱਚਾ ਚਾਹੇ ਜਿੰਨਾ ਮਰਜ਼ੀ ਹੁਸ਼ਿਆਰ ਸੀਗਾ, ਜ਼ੋਰ ਮਾਰ ਕੇ ਘੱਟ ਤੋਂ ਘੱਟ 25, ਵੱਧ ਤੋਂ ਵੱਧ 32 35 ਪ੍ਰਸ਼ਨ ਸੀ ਜਿਹੜੇ ਬੱਚਿਆਂ ਨੂੰ ਸਹੀ ਆਉਂਦੇ ਸੀਗੇ। 15 ਤੋਂ 20 ਪ੍ਰਸ਼ਨਾਂ 'ਤੇ ਹਰੇਕ ਬੱਚਾ ਤੁੱਕਾ ਲਾ ਕੇ ਆਇਆ ਹੈਗਾ, ਠੀਕ ਹੈ ਜੀ। ਤਾਂ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ। ਬਾਕੀ ਜੇ ਕਿਸੇ ਬੱਚੇ ਨੂੰ ਹਜੇ ਵੀ ਕੋਈ ਇਨਕੁਆਰੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ।